ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Channel Sattrang ਅਤੇ ਅੱਜ ਅਸੀਂ ਤੁਹਾਨੂੰ ਸੰਗਰੂਰ ਸ਼ਹਿਰ ਦੇ ਵਿੱਚ ਆਈਸਕ੍ਰੀਮ ਦੇ ਪਕੌੜੇ, ਜੀ ਬਿਲਕੁਲ ਆਈਸਕ੍ਰੀਮ ਦੇ ਪਕੌੜਿਆਂ ਵਾਲੀ ਦੁਕਾਨ ਤੇ ਲੈ ਕੇ ਆਏ ਹਾਂ। ਇਹਨਾਂ ਦੀ ਦੁਕਾਨ ਦਾ ਨਾਮ ਹੈ ਓਮ ਪ੍ਰਕਾਸ਼ ਪਕੌੜਿਆਂ ਵਾਲੇ। ਪਟਿਆਲਾ ਗੇਟ ਦੇ ਬਾਹਰ ਇਹਨਾਂ ਦੀ ਆਪਣੀ ਸ਼ਾਪ ਹੈ ਸੰਗਰੂਰ ਦੇ ਵਿਖੇ, ਜਿੱਥੇ ਕਿ ਇਹਨਾਂ ਵੱਲੋਂ 55 ਸਾਲ ਤੋਂ ਲਗਾਤਾਰ ਪਕੌੜਿਆਂ ਦਾ ਕੰਮ ਕੀਤਾ ਜਾ ਰਿਹਾ। ਉੱਥੇ ਹੀ 20 ਸਾਲ ਤੋਂ ਹੁਣ ਲਗਾਤਾਰ ਇਹ ਆਈਸਕ੍ਰੀਮ ਦੇ ਪਕੌੜੇ ਬਣਾ ਰਹੇ ਹਨ। ਜਿਸ ਤਰ੍ਹਾਂ ਕਿ ਸਾਡਾ ਜੋ ਜ਼ਿਲ੍ਹਾ ਹੈ, ਜੋ ਸਾਡਾ ਸ਼ਹਿਰ ਹੈ, ਉਹ ਕਿਸੇ ਨਾ ਕਿਸੇ ਗੱਲੋਂ ਮਸ਼ਹੂਰ ਹੈ। ਕਹ ਗਾਣਾ ਵੀ ਬਣਿਆ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਇਸੇ ਤਰ੍ਹਾਂ ਹੀ ਭਗਵੰਤ ਮਾਨ ਮੁੱਖ ਮੰਤਰੀ ਜਦੋਂ ਕਮੇਡੀ ਕਰਦੇ ਸਨ ਤਾਂ ਉਹਨਾਂ ਵੱਲੋਂ ਇੱਕ ਕੈਸਟ ਕੱਢੀ ਗਈ ਸੀਗੀ ਕੁਲਫੀ ਗਰਮਾ ਗਰਮ। ਉਸੇ ਤੋਂ ਪ੍ਰੇਰਿਤ ਹੋ ਕੇ ਇਹਨਾਂ ਨੇ ਇੱਥੇ ਅੱਜ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ ਕਿ ਇਹਨਾਂ ਨੇ ਆਈਸਕ੍ਰੀਮ ਦੇ ਪਕੌੜੇ ਬਣਾਉਣੇ ਸ਼ੁਰੂ ਕੀਤੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਯਸ਼ਪਾਲ ਹੈ ਜੀ।
ਯਸ਼ਪਾਲ ਜੀ, ਕਦੋਂ ਤੋਂ ਕੰਮ ਕਰ ਰਹੇ ਹੋ ਪਕੌੜਿਆਂ ਦਾ ਤੇ ਆਈਸਕ੍ਰੀਮ ਦੇ ਪਕੌੜੇ ਕਦੋਂ ਸ਼ੁਰੂ ਕੀਤੇ?
ਸਾਡਾ ਕੰਮ ਤਾਂ 50 ਸਾਲ ਪੁਰਾਣਾ ਜੀ, ਪਾਪਾ ਵੇਲੇ ਦਾ, ਤੇ ਜਿਹੜਾ ਆਈਸਕ੍ਰੀਮ ਪਕੌੜਾ ਅਸੀਂ 20 ਸਾਲ ਤੋਂ ਬਣਾ ਰਹੇ ਹਾਂ ਜੀ, 20 ਸਾਲ ਤੋਂ ਬਣਾ ਰਹੇ ਹਾਂ।
ਸਰ, ਦਿਮਾਗ 'ਚ ਕਿਵੇਂ ਆਇਆ ਕਿ ਯਾਰ ਆਈਸਕ੍ਰੀਮ ਦੇ ਪਕੌੜੇ ਬਣਾਉਣੇ ਨੇ? ਕਿਉਂਕਿ ਮਾਨ ਸਾਹਿਬ ਨੇ ਤਾਂ ਕਿਹਾ ਹੀ ਸੀਗਾ ਜਦੋਂ ਕਮੇਡੀ ਕੀਤੀ ਸੀਗੀ ਕਿ ਕੁਲਫੀ ਗਰਮਾ ਗਰਮ, ਤੁਸੀਂ ਤਾਂ ਬਣਾ ਕੇ ਦਿਖਾਤੇ।
ਬਸ ਫਿਰ ਉਹਨੂੰ ਕੋਸ਼ਿਸ਼ ਕੀਤੀ ਜੀ ਆਪਾਂ ਨੇ ਸੋਚਿਆ ਵੀ ਜੇ ਉਹ ਗਾਣਾ ਗਾ ਸਕਦੇ ਨੇ, ਕਮੇਡੀਅਨ ਕਰ ਸਕਦੇ ਨੇ, ਅਸੀਂ ਵੀ ਇਸ ਨੂੰ ਤਿਆਰ ਕਰ ਸਕਦੇ ਹਾਂ। ਬਹੁਤ ਕੋਸ਼ਿਸ਼ ਕੀਤੀ, ਕੋਸ਼ਿਸ਼ ਕਰਦੇ ਇੱਕ ਦਿਨ ਅਸੀਂ ਕਾਮਯਾਬ ਹੋ ਗਏ। ਮਤਲਬ ਕਿ ਬਣਾਉਂਦੇ ਸੀ, ਮੈਲਟ ਹੋ ਜਾਣਾ, ਛੱਡ ਦਿੰਦੇ ਸੀ, ਫਿਰ 10 ਕੁ ਦਿਨ ਚੁੱਪ ਕਰ ਜਾਂਦੇ, ਫਿਰ ਪਤਾ ਇੱਕ ਮਨ 'ਚ ਧਾਰਨਾ ਲੈ ਲਈ ਵੀ ਆਪਾਂ ਨੇ ਬਣਾਉਣਾ ਹੀ ਬਣਾਉਣਾ ਇਹ, ਜਿਵੇਂ ਮਰਜ਼ੀ। ਇੱਕ ਦਿਨ ਮਾਲਕ ਨੇ ਹੱਥ ਫੜਿਆ, ਬਸ ਤਿਆਰ ਕਰਤਾ। ਆਪਣੇ ਆਫਿਸਰ ਆਏ ਇੱਥੇ, ਮੈਂ ਚੀਜ਼ ਤਿਆਰ ਕੀਤੀ, ਦਿਖਾਈ ਉਹਨਾਂ ਨੂੰ। ਉਹ ਕਹਿੰਦੇ ਯਾਰ ਇਹ ਤਾਂ ਬਹੁਤ ਵਧੀਆ ਚੀਜ਼ ਬਣਾ ਦਿੱਤੀ ਤੈਨੇ। ਮੇਰਾ ਭਾਈ ਆਇਆ, ਮੈਂ ਉਹਨੂੰ ਕਿਹਾ, ਮੈਂ ਬਹੁਤ ਵੀ ਵਿਆਹ ਕਰਕੇ ਵੀ ਆਹ ਚੀਜ਼ ਤਿਆਰ ਕੀਤੀ ਹੈ, ਆਈਸਕ੍ਰੀਮ ਦੇਖ। ਕਹਿੰਦਾ ਵੀਰ ਇਹ ਤਾਂ ਬਹੁਤ ਵਧੀਆ ਬਣ ਗਈ, 19 ਦਾ ਕਰਤੀ, 21 ਇਸ ਨੂੰ ਮੈਂ ਕਰੂੰਗਾ। ਅਸੀਂ ਬਸ ਫਿਰ ਕੋਸ਼ਿਸ਼ ਕਰਦੇ, ਜਦੋਂ ਸਾਡਾ ਤਿਆਰ ਹੋ ਗਿਆ, ਸਾਡੇ ਕੋਲ ਜੱਗ ਬਾਣੀ ਦੀ ਰੂਪਕ ਜੀ ਹੈ, ਰੂਪਕ ਸ਼ਰਮਾ, ਉਹ ਆਏ ਇੱਥੋਂ ਲੰਘ ਗਏ, ਸਾਡਾ ਬੋਰਡ ਲੱਗਿਆ ਸੀ ਉਹ। ਅੱਜ ਤੱਕ ਵੀ ਉਹੀ ਬੋਰਡ ਲੱਗਿਆ ਹੋਇਆ ਸਾਡੇ ਕੋਲ, ਆਈਸਕ੍ਰੀਮ ਪਕੌੜਾ। ਸਾਡੇ ਕੋਲ ਆਏ, ਕਹਿੰਦੇ ਯਾਰ ਆਹ ਤੁਸੀਂ ਕੀ ਲਿਖ ਰੱਖਿਆ ਹੈ, ਆਈਸਕ੍ਰੀਮ ਪਕੌੜਾ? ਮੈਂ ਕਿਹਾ ਜੀ ਹਾਂਜੀ, ਆਈਸਕ੍ਰੀਮ ਦੇ ਪਕੌੜੇ ਹੀ ਹੈ। ਕਹਿੰਦੇ ਨਹੀਂ ਯਾਰ, ਤੁਸੀਂ ਐਂ ਲਿਖੋ ਆਈਸਕ੍ਰੀਮ ਤੇ ਪਕੌੜੇ। ਮੈਂ ਕਿਹਾ ਨਹੀਂ, ਤੇ ਨਹੀਂ, ਦੇ ਹੈ ਜੀ। ਕਹਿੰਦੇ ਐਂ ਕਿਵੇਂ ਹੋ ਸਕਦਾ? ਮੈਂ ਕਿਹਾ ਜੀ ਹੋ ਸਕਦਾ। ਕਹਿੰਦੇ ਫਿਰ ਦਿਖਾਓ ਸਾਨੂੰ। ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਕੋਲ ਹੁਣ ਤਾਂ ਖਤਮ ਹੈ, ਵੀ ਸਵੇਰੇ ਕੱਲ੍ਹ ਨੂੰ ਬਣਾਊਂਗਾ। ਉਹ ਦੂਜੇ ਦਿਨ ਫੇਰ ਆ ਗਏ। ਉਹਨਾਂ ਨੇ ਜਦੋਂ ਦੇਖਿਆ ਵੀ ਹਾਂ, ਮੈਂ ਬਣਾ ਕੇ ਦਿਖਾਇਆ, ਕਹਿੰਦੇ ਇਹ ਤਾਂ ਬਹੁਤ ਵਧੀਆ ਚੀਜ਼ ਬਣਾਈ ਹੈ ਤੈਨੇ, ਤੂੰ ਅੱਗੇ ਵਧਾਉਂਦਾ ਕਿਉਂ ਨਹੀਂ ਇਹਨੂੰ? ਮੈਂ ਕਿਹਾ ਜੀ ਮੈਂ ਇੰਨਾ ਕੀ ਬਣਾ ਸਕਦਾ, ਹਾਲੇ ਨਹੀਂ ਬਣਦਾ। ਉਹਨਾਂ ਨੇ ਜੱਗ ਬਾਣੀ 'ਚ ਫਰੰਟ ਪੇਜ ਦੇ ਉੱਤੇ ਮੇਰਾ ਫੋਟੋ ਲਾਤੀ, ਉਹਦੇ ਵਿੱਚ ਖਬਰ ਬਣਾਤੀ ਵੀ ਐਂ ਆਈਸਕ੍ਰੀਮ ਦੇ ਪਕੌੜੇ।
ਕੀ ਕੁਝ ਮਟੀਰੀਅਲ ਯੂਜ਼ ਕਰਦੇ ਹੋ ਤੁਸੀਂ ਇਸ ਪਕੌੜੇ ਨੂੰ ਬਣਾਉਣ ਵਾਸਤੇ?
ਇਹਦੇ ਕੁਛ ਨਹੀਂ, ਆਈਸਕ੍ਰੀਮ ਹੁੰਦੀ ਹੈ ਜੀ। ਆਈਸਕ੍ਰੀਮ ਨਾ ਥੋੜ੍ਹਾ ਨਾਰੀਅਲ ਬਰਾਦਾ ਲਗਾ ਲੈਂਦੇ ਹਾਂ। ਉਹ ਤਾਂ ਲਗਾਉਂਦੇ ਹਾਂ ਕਿ ਜਦੋਂ ਅਸੀਂ ਗੋਲਾ ਕੱਟ ਕੇ ਰੱਖਦੇ ਨੇ, ਕਿਸੇ ਚੀਜ਼ 'ਤੇ ਵੀ ਰੱਖਦੇ ਹਾਂ, ਉਹ ਚਿਪ ਜਾਂਦਾ। ਬਸ ਉਹ ਨਾਰੀਅਲ ਬਰਾਦਾ ਜਿਹੜਾ ਵੀ ਉਖੜ ਜਾਂਦਾ, ਵੀ ਚਿਪਦਾ ਨਹੀਂ। ਬਸ ਉਹਦੇ ਨਾਲ ਸਾਨੂੰ ਦੂਜਾ ਬੈਨੀਫਿਟ ਆਈਸਕ੍ਰੀਮ ਇਹਦਾ ਮਿਲਦਾ ਬੇਸਣ ਦਾ। ਜਦੋਂ ਬੇਸਣ ਲਗਾਉਂਦੇ ਹਾਂ, ਬੇਸਣ ਪਕੜਿਆ ਜਾਂਦਾ ਉਹਨੂੰ। ਬਸ ਇੰਨਾ ਕੁ ਹੁੰਦਾ, ਹੋਰ ਕੋਈ ਇਹਦੇ 'ਚ ਨਹੀਂ। ਬਾਕੀ ਜਿੰਨੀ ਦੇਰ ਤੁਸੀਂ ਕਹੋ ਕੜਾਹੀ ਦੇ ਵਿੱਚ ਰੱਖ, ਮੈਂ ਉਨੀ ਦੇਰ ਰੱਖਾਂਗਾ ਉਹਨੂੰ, ਪਰ ਮੇਰੇ ਮਾਲਕ ਉਹਨੂੰ ਮੈਲਟ ਨਹੀਂ ਹੋਣ ਦੇਗਾ। ਕੋਈ ਕੈਮੀਕਲ, ਕੋਈ ਚੀਜ਼ ਸਾਬਤ ਕਰ ਦੋ, ਮੈਂ ਦੇਣ ਦਾ।
ਕਦੇ ਪਿਘਲਦਾ ਨਹੀਂ ਕੜਾਹੀ 'ਚ ਰੱਖਿਆ ਆ?
ਨਹੀਂ,
ਕਿਉਂਕਿ ਆਈਸਕ੍ਰੀਮ ਤਾਂ ਠੰਡੀ ਹੁੰਦੀ ਹੈਗੀ।
ਅੱਜ ਤੱਕ ਦਾ ਮਾਲਕ ਦੀ ਮਿਹਰ ਹੈ ਜੀ, ਕਦੇ ਨਹੀਂ। ਉਸ ਤੋਂ ਬਾਅਦ ਨਹੀਂ ਹੋਇਆ ਜਦੋਂ ਅਸੀਂ ਸ਼ੁਰੂ ਕਰਤਾ।
ਤੁਸੀਂ ਕਰਿਓ।
ਪਹਿਲਾਂ ਬਹੁਤ ਹੋਇਆ ਮੈਲਟ, ਬਹੁਤ ਸਿੱਟੇ, ਮਨ ਦਿਲ ਦੁਖ ਜਾਂਦਾ, ਸਿੱਟ ਦਿੰਦੇ ਸੀ ਯਾਰ ਨਹੀਂ ਬਣਿਆ, ਨਹੀਂ ਬਣਿਆ। ਬਸ ਵੀ ਇੱਕ ਮਨ 'ਚ ਧਾਰਨਾ ਹੀ ਰੱਖੀ ਸੀ ਵੀ ਜੋ ਮਰਜ਼ੀ ਹੋ ਜਾਏ, ਇਸ ਨੂੰ ਆਪਣੇ ਤਿਆਰ ਕਰਨਾ ਹੀ ਕਰਨਾ।
ਇੱਕ ਸੁਣਨ ਚ ਆਏਗਾ ਵੀ ਤੁਸੀਂ ਜੇ ਕੋਈ ਦੂਰੋਂ ਨੇੜਿਓਂ ਪਕੌੜੇ ਖਾਣ ਵਾਸਤੇ ਆਏਗਾ, ਤੁਸੀਂ ਸਿਰਫ ਇੱਕ ਵਾਰੀ ਆਰਡਰ ਲੈਂਦੇ ਹੋ, ਦੂਜੀ ਵਾਰ ਉਹਨੂੰ ਮਨਾ ਕਰ ਦਿੰਦੇ ਹੋ। ਕਾਰਨ ਕੀ ਇਸ ਦਾ?
ਕਾਰਨ ਇਹ ਹੁੰਦਾ ਜੀ, ਬਾਹਰਲੇ ਗਾਹਕ ਆਉਂਦੇ ਨੇ ਸਾਰੇ, ਉਹ ਦੇਖ ਕੇ, ਵੀਡੀਓਆਂ ਦੇਖ ਕੇ ਆਉਂਦੇ ਨੇ। ਉਹ ਕਹਿੰਦੇ ਜਦੋਂ ਆਉਣ, ਆਪਾਂ ਕੋਲ ਖਤਮ ਹੋਣ, ਇੱਕ ਨੂੰ ਦੋ ਦੋ ਦੇ ਦਈਏ, ਚਾਰ ਚਾਰ ਦੇ ਦਈਏ। ਹੈ ਤਾਂ ਇੱਕ ਟੇਸਟ ਹੀ ਇਹ ਰੱਜਣ ਵਾਲੀ ਚੀਜ਼ ਤਾਂ ਹੈ ਨਹੀਂ। ਤਾਂ ਦੂਜੇ ਜਿਹੜੇ ਆਉਣ, ਉਹਨਾਂ ਨੂੰ ਕਹੀ ਜੀ ਖਤਮ ਨੇ, ਕਿਆ ਮਨ ਦੁਖੇਗਾ, ਇੰਨਾ ਪੈਟਰੋਲ ਫੂਕ ਕੇ ਆਉਂਦੇ ਨੇ, ਇੰਨੀ ਦੂਰ ਆਉਂਦੇ ਨੇ ਬੱਚਿਆਂ ਨੂੰ ਲੈ ਕੇ। ਅਸੀਂ ਤਾਂ ਕਹਿੰਦੇ ਵੀ ਸਭ ਨੂੰ ਇੱਕ ਇੱਕ ਮਿਲਣਾ ਚਾਹੀਦਾ ਹੈ।
ਕਿੱਥੋਂ ਕਿੱਥੋਂ ਤੁਹਾਡੇ ਕੋਲੇ ਆਏ ਨੇ? ਕਿਉਂਕਿ ਜਦੋਂ ਸੁਣਿਆ ਹੈਗਾ ਉਰੇ ਕੋਈ ਪ੍ਰੋਗਰਾਮ ਹੁੰਦਾ ਹੈ, ਕੋਈ ਮੰਤਰੀ ਸੰਤਰੀ ਆਉਂਦਾ ਹੈ, ਚਾਹੇ ਕੋਈ ਦੂਜੀ ਸਟੇਟ ਦਾ ਵੀ ਹੈ ਜਾਂ ਕੋਈ ਇੱਥੇ ਅਫਸਰ ਆਉਂਦਾ, ਤੁਹਾਡੀ ਦੁਕਾਨ ਜ਼ਰੂਰ ਆ ਕੇ ਜਾਂਦੇ ਨੇ।
ਮੈਂ ਕਿਹਾ ਕੋਈ ਸ਼ਹਿਰ ਐਸਾ ਨਹੀਂ ਜਿੱਥੋਂ ਨਾ ਆਉਂਦੇ ਹੋਣ ਕੋਈ ਇੱਥੇ। ਮੈਂ ਦੂਜੀ ਗੱਲ, ਮੈਂ ਮੈਰਿਜ ਫੰਕਸ਼ਨ ਵੀ ਲਗਾਉਂਦਾ ਇਸਦਾ, ਆਈਸਕ੍ਰੀਮ ਪਕੌੜੇ ਦਾ। ਮੈਂ ਵਿਆਹ ਸ਼ਾਦੀ ਵੀ ਲਗਾ ਕੇ ਆਉਂਦਾ, ਇਕੱਲੀ ਸਟਾਲ ਆਈਸਕ੍ਰੀਮ ਪਕੌੜੇ ਦੀ। ਤਾਂ ਉਹਦੇ ਮੇਰੇ ਕੋਲ ਬਹੁਤ ਦੂਰ ਦੂਰ ਤੋਂ ਆਉਂਦੇ ਨੇ ਜੀ ਲੋਕ। ਪਰ ਆਪਾਂ ਨੇ ਕਦੇ ਉਹਨਾਂ ਨੂੰ ਇਹ ਨਹੀਂ ਕੀਤਾ। ਬਥੇਰੇ ਮੈਨੂੰ ਸਨਮਾਨਿਤ ਕਰਕੇ ਗਏ ਨੇ, ਬਹੁਤ ਕਰਕੇ ਗਏ ਨੇ, ਪਰ ਮੈਂ ਨਹੀਂ।
ਜੀ ਬਿਲਕੁਲ, ਇੱਕ ਵਾਰ ਤੁਹਾਨੂੰ ਦੁਕਾਨ ਦੇ ਅੰਦਰ ਦੀਆਂ ਤਸਵੀਰਾਂ ਵੀ ਵਿਖਾ ਦਿੰਦੇ ਹਾਂ ਕਿ ਜਿੱਥੇ ਇਹਨਾਂ ਵੱਲੋਂ ਬਿਠਾ ਕੇ ਲੋਕਾਂ ਨੂੰ ਪਕੌੜੇ ਖਵਾਏ ਜਾਂਦੇ ਹਨ। ਤਾਂ ਦੁਕਾਨਦਾਰ ਬਾਈ, ਦੂਜਾ ਬਾਈ ਇਹਨਾਂ ਦਾ ਭਾਈ ਬ੍ਰਦਰ ਮੌਜੂਦ, ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਬੋਬੀ ਹੈ ਜੀ।
ਸਰ, ਗੋਭੀ ਦੇ ਪਕੌੜਿਆਂ ਦੀ ਤਿਆਰੀ ਚੱਲ ਰਹੀ ਹੈ?
ਹਾਂਜੀ ਹਾਂ, ਗੋਭੀ ਦੇ ਪਕੌੜੇ ਤਿਆਰੀ ਚੱਲ ਰਹੀ ਹੈ।
ਮਸ਼ਹੂਰ ਤਾਂ ਆਈਸਕ੍ਰੀਮ ਦੇ ਪਕੌੜੇ ਤੁਹਾਡੇ।
ਕੋਈ ਨਹੀਂ, ਆਈਸਕ੍ਰੀਮ ਪਕੌੜੇ ਵਾਲੇ ਆਈਸਕ੍ਰੀਮ ਪਕੌੜੇ ਖਾਣਗੇ ਜੀ, ਗੋਭੀ ਵਾਲੇ ਜਿਹੜੇ ਪਹਿਲੇ ਨੇ ਉਹ ਤਾਂ ਗੋਭੀ ਖਾਣਗੇ ਹੀ।
ਤੇ ਵੀਰ ਜੀ, ਕਿੰਨਾ ਕੁ ਔਖਾ ਲੱਗਿਆ ਸ਼ੁਰੂ ਸ਼ੁਰੂ ਵਿੱਚ ਜਦੋਂ ਆਈਸਕ੍ਰੀਮ ਕਰੀਮ ਦੇ ਪਕੌੜੇ ਬਣਾਉਣ ਲੱਗੇ?
ਪਹਿਲੇ 2-4 ਦਿਨ ਹੀ ਦਿੱਕਤ ਆਈ ਹੈ, ਉਸ ਤੋਂ ਬਾਅਦ ਸਾਡੇ ਲਈ ਕੋਈ ਚੀਜ਼ ਅਨਪੋਸੀਬਲ ਨਹੀਂ ਹੈਗੀ ਜੀ। ਹਰੇਕ ਚੀਜ਼ ਅਸੀਂ ਬਣਾ ਦਾਂਗੇ, ਪਰ ਵੈਜ, ਨੌਨ ਵੈਜ ਨੂੰ ਅਸੀਂ ਟੱਚ ਨਹੀਂ ਕਰਦੇ ਜੀ। ਜੋ ਚੀਜ਼ ਮਰਜ਼ੀ ਬਣਵਾ ਲਓ।
ਕਿਸ ਤਰ੍ਹਾਂ ਬਣਦਾ ਪਕੌੜਾ?
ਆਈਸਕ੍ਰੀਮ ਪਕੌੜਾ ਜੀ, ਆਈਸਕ੍ਰੀਮ ਨੂੰ ਪਹਿਲਾਂ ਕਟਿੰਗ ਕਰੀਦਾ ਜੀ, ਇਸ ਨੂੰ ਨਾਰੀਅਲ ਦੀ ਕੋਟਿੰਗ ਕਰਕੇ 12 ਘੰਟੇ ਡੀਪ ਫਰੀਜ਼ ਕਰੀਦਾ। ਉਸ ਤੋਂ ਬਾਅਦ ਗੋਲੇ ਜਿਹੜੇ ਉਹ ਆਪਸ 'ਚ ਚਿਪਦੇ ਨਹੀਂ ਹੈਗੇ, ਕਿਉਂਕਿ ਜੋ ਬੇਸਨ ਦਾ ਘੋਲ ਆ, ਤੁਹਾਨੂੰ ਲਾਈਵ ਸ਼ੋਅ ਕਰ ਦਾਂਗੇ ਜੀ ਅਸੀਂ, ਜੋ ਅੱਗੇ ਦਾ ਪ੍ਰੋਸੈਸ ਹੁੰਦਾ। ਜਿੰਨਾ ਟਾਈਮ ਤੁਸੀਂ ਕੜਾਹੀ 'ਚ ਕਹੋਗੇ ਆਈਸਕ੍ਰੀਮ ਨੂੰ ਰੱਖਣ ਨੂੰ, ਉਨਾ ਟਾਈਮ ਰੱਖਾਂਗੇ। ਆਈਸਕ੍ਰੀਮ ਤੁਸੀਂ ਕੱਟ ਕੇ ਹੀ ਖਾਓਗੇ, ਐ ਨਹੀਂ ਕਿ ਆਈਸਕ੍ਰੀਮ ਮੈਲਟ ਹੋ ਜਾਏਗੀ। ਜਿੰਨਾ ਟਾਈਮ ਤੁਸੀਂ ਕਹੋਗੇ ਕੜਾਹੀ 'ਚ ਰੱਖੋ ਤਾਂ ਰੱਖਾਂਗੇ, ਜਾਂ ਪਰਮਾਤਮਾ ਵੱਲੋਂ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਸਾਡਾ ਗੋਲਾ ਤੁਸੀਂ ਆਪ ਕੜਾਹੀ 'ਚ ਪਾ ਲਿਓ, ਉਹ ਨਹੀਂ ਬਚੇਗਾ ਜੀ।
ਕਿੰਨੇ ਚਿਰ ਤੋਂ ਵੀਰ ਜੀ ਕੰਮ ਕਰ ਰਹੇ ਹੋ?
ਮੈਂ ਤਕਰੀਬਨ ਪਾਪਾ ਜੀ ਨਾਲ 16-17 ਸਾਲ ਦੀ ਉਮਰ 'ਚ ਹੀ ਨਾਲ ਲੱਗ ਗਿਆ ਸੀ। ਅੱਜ ਮੇਰੀ 51 ਸਾਲ ਉਮਰ ਹੈ ਜੀ।
ਪਕੌੜੇ ਬਣਾ ਲੱਗੇ?
ਆਈਸਕ੍ਰੀਮ ਪਕੌੜੇ ਨੂੰ 20 ਕੁ ਸਾਲ ਹੋਏ ਨੇ ਜੀ। ਪਾਪਾ ਜਿਹੜੇ ਮੇਰੇ ਸੀ, ਉਹ ਆਈਸਕ੍ਰੀਮ ਪਕੌੜਿਆਂ ਦੇ ਵਿੱਚ ਬਹੁਤ ਫੇਮਸ ਸੀ। ਉਸ ਦੇ ਦਰਮਿਆਨ ਵੀ ਪਾਪਾ ਜੀ ਦਾ ਨਾਂ ਬਸ ਜਿਵੇਂ ਚੜ੍ਹਿਆ ਹੀ ਰਵੇ, ਡਾਊਨ ਨਾ ਹੋਵੇ। ਕੋਈ ਨਵੀਂ ਚੀਜ਼ ਕਰਨ ਦੀ ਸੋਚੀ, ਉਹ ਚੀਜ਼ ਪੇਸ਼ ਕਰ ਲਈ ਸੀ।
ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਪਕੌੜੇ ਖਾਣ ਆਉਂਦੇ ਨੇ?
ਜਦੋਂ ਅਸੀਂ ਸ਼ੁਰੂ ਕੀਤਾ ਸੀ ਅੱਜ ਤੋਂ 20 ਸਾਲ ਪਹਿਲਾਂ, ਤਾਂ ਲੋਕਾਂ ਦਾ ਇਹੋ ਜਿਹਾ ਤਾਂਤਾ ਕਿ ਕੋਈ ਫੋਰਨਰ ਤੋਂ ਕੋਈ ਸਾਨੂੰ ਖਰੀਦਣ ਆ ਰਿਹਾ ਹੈ, ਕੋਈ ਕਹਿੰਦੇ ਪੈਸੇ ਬੋਲੋ, ਤੁਹਾਡੀ ਬੁੱਕਤ ਕੀ ਹੈ, ਤੁਹਾਨੂੰ ਬਾਹਰ ਲੈ ਜਾਂਦੇ ਹਾਂ, ਤੁਹਾਡੇ ਬਰਾਬਰ ਡਾਲਰ ਲਾ ਦਾਂਗੇ, ਇਹ ਕਰ ਦਾਂਗੇ। ਪਰ ਆਪਣੇ ਦੇਸ਼ ਨੂੰ ਕਦੇ ਅਸੀਂ ਗਵਾਰਾ ਨਹੀਂ ਕੀਤਾ ਚੀਜ਼ 'ਤੇ ਇਹਨੂੰ ਛੱਡਣਾ। ਬਹੁਤ ਮੁੱਲ ਲੈਣ ਦੀ ਕੋਸ਼ਿਸ਼ ਕੀਤੀ। ਫੋਰਨ ਤੱਕ ਲੋਕ ਸਾਡੇ ਤੋਂ ਜਿਹੜੇ ਆਉਂਦੇ ਨੇ, ਪੰਜਾਬ 'ਚ ਜਿਹਦੀ ਵਿਜ਼ਿਟ ਹੁੰਦੀ ਹੈ, ਜਿਹਨੂੰ ਪਤਾ ਵੀ ਆਈਸਕ੍ਰੀਮ ਦੇ ਪਕੌੜੇ ਖਾਣੇ ਨੇ, ਤਾਂ ਵਿਜ਼ਿਟ ਕਰਦਾ ਹੀ ਹੈ ਜੀ।
ਵੀਰ ਜੀ, ਲੋਕ ਤਾਂ ਬਾਹਰ ਦੇਸ਼ਾਂ ਨੂੰ ਭੱਜਦੇ ਨੇ ਕਿ ਅਸੀਂ ਕੰਮ ਸਿੱਖੀਏ, ਕੋਈ ਬਾਹਰ ਭੱਜੀਏ, ਕਾਮਯਾਬ ਹੋਈਏ। ਤੁਸੀਂ ਫਿਰ ਮਨ 'ਚ ਕਦੇ ਤੁਹਾਨੂੰ ਆਫਰਾਂ ਵੀ ਆਈਆਂ, ਤੁਸੀਂ ਕਿਉਂ ਗਏ ਕਿਉਂ ਨਹੀਂ?
ਬਹੁਤ ਜੀ, ਬਾਹਰ ਜਾ ਕੇ ਵੀ ਤਾਂ ਇਹੀ ਕੰਮ ਹੀ ਕਰਨਾ ਹੈ, ਕਿਉਂ ਨਾ ਇੱਥੇ ਰਾਜੇ ਬਣ ਕੇ ਕਰੀਏ, ਕਿਸੇ ਦੀ ਗੁਲਾਮੀ ਨੀਚੇ। ਕੰਮ ਉੱਥੇ ਵੀ ਕਰਨਾ, ਉੱਥੇ ਕਿਸੇ ਦੇ ਨੀਚੇ ਕਰਾਂਗੇ, ਇੱਥੇ ਰਾਜੇ ਬਣ ਕੇ ਆਪ ਕਰਾਂਗੇ।
ਜੀ ਬਿਲਕੁਲ। ਬਲਵੰਤ ਸਿੰਘ ਜੋਗਾ ਜੀ ਬੈਠੇ ਨੇ। ਬਲਵੰਤ ਜੀ, ਫਿਰ ਪਕੌੜਾ ਨਹੀਂ ਤਿਆਰ ਹੋ ਰਿਹਾ?
ਹਾਂਜੀ ਹਾਂ, ਉਹ ਕਹਿੰਦੇ ਇੰਤਜ਼ਾਰ ਦੀਆਂ ਘੜੀਆਂ ਲੰਮੀਆਂ ਹੁੰਦੀਆਂ ਨੇ, ਪਰ ਇੰਤਜ਼ਾਰ ਦੀਆਂ ਘੜੀਆਂ ਨਮਕੀਨ ਹੋ ਗਈਆਂ ਅੱਜ ਉਰੇ ਆ ਕੇ। ਲੰਮਾ ਸਮਾਂ ਸੀ ਤਾਂ ਜਦੋਂ ਆਉਣੇ ਆ ਨਾ, ਟਾਈਮ ਕੱਢ ਕੇ ਆਉਣੇ ਆ ਵੀ ਇੱਥੇ ਪਹਿਲਾ ਆਰਡਰ ਉਹਨਾਂ ਦੇ ਆਏ ਹੁੰਦੇ ਨੇ ਵੀ ਸਾਨੂੰ ਵਾਰੀ ਸਿੱਧਾ ਹੀ ਸਮਾਨ ਮਿਲਦਾ ਇੱਥੇ। ਗੱਲ ਇਹ ਹੈ ਵੀ ਜਿਹੜੇ ਪੰਜਾਬੀ ਲੋਕ ਨੇ ਨਾ, ਉਹ ਵਧੀਆ ਆਈਟਮ ਭਾਲਦੇ ਨੇ, ਖਾਣ ਪੀਣ ਦੇ ਸ਼ੌਕੀਨ ਹੁੰਦੇ ਨੇ। ਤੇ ਕਾਫੀ ਲੰਮਾ ਸਮਾਂ ਪਹਿਲਾਂ ਇਸ ਦੁਕਾਨ ਨਾਲ ਸਾਡਾ ਵਾਹ ਵਾਸਤਾ ਹੈ। ਬਾਬੂ ਓਮ ਪ੍ਰਕਾਸ਼ ਜੀ ਹੁੰਦੇ ਸੀ ਤੇ ਉਹਨਾਂ ਦੇ ਹੁਣੇ ਬੇਟੇ ਨੇ ਜਸਪਾਲ ਜੀ ਨੇ, ਬੌਬੀ ਜੀ ਨੇ। ਸਭ ਤੋਂ ਵਧੀਆ ਗੱਲ ਮੈਨੂੰ ਇਹਨਾਂ ਦੀ ਇਹ ਲੱਗੀ ਵੀ ਆਪ ਇਹ ਤਿਆਰ ਕਰਦੇ ਨੇ ਸਮਾਨ, ਆਪਣੇ ਹੱਥੀਂ ਆਪ ਸਮਾਨ ਤਿਆਰ ਕਰਦੇ ਨੇ। ਇਹ ਨਹੀਂ ਕਹਿੰਦਾ ਫਲਾਣਾ ਤੂੰ ਆਹ ਕਰ, ਫਲਾਣਾ ਤੂੰ ਆਹ ਕਰ। ਸਾਫ ਸੁਥਰੀ ਆਈਟਮ ਸਾਨੂੰ ਇੱਥੇ ਮਿਲਦੀ ਹੈ, ਭਾਵੇਂ 10 ਮਿੰਟ ਬਹਿ ਕੇ ਮਿਲਦੀ ਹੈ, ਔਰ ਟੇਸਟੀ ਵੀ ਬਹੁਤ ਹੁੰਦੀ ਹੈ। ਇਹਨਾਂ ਦੇ ਹੱਥਾਂ 'ਚ ਹੀ ਜੱਸ ਹੈ ਜਾਂ ਕੋਈ ਮਤਲਬ ਇਹ ਸਮਾਨ ਵੀ ਵਧੀਆ ਵਰਤਦੇ ਨੇ। ਮੈਂ ਕਈ ਵਾਰੀ ਚੈੱਕ ਕਰਦਾ ਰਹਿੰਦਾ ਮੰਡੀ 'ਚ ਜਦੋਂ ਸਮਾਨ ਖਰੀਦਦੇ ਨੇ, ਬਹੁਤ ਵਧੀਆ ਖਰੀਦਦੇ ਨੇ। ਕਿਉਂ ਸਾਡਾ ਜਿਹੜਾ ਸ਼ਹਿਰ ਹੈ, ਸੰਗਰੂਰ ਹੈ, ਇਹਦਾ ਮਸ਼ਹੂਰ ਹੈ, ਕੋਈ ਕਿਸੇ ਗੱਲ ਨਾਲ ਮਸ਼ਹੂਰ ਹੈ, ਕਿਸੇ ਨਾਲ। ਸਾਡਾ ਇਹ ਕਹਿ ਲਈਏ ਵੀ ਸਾਡਾ ਨਹੀਂ ਕਸੂਰ, ਸਾਡਾ ਸ਼ਹਿਰ ਸੰਗਰੂਰ। ਗੱਲ ਇੱਥੇ ਇਹ ਆ ਜਾਂਦੀ ਹੈ ਵੀ ਜਦੋਂ ਕੋਈ ਵਧੀਆ ਆਈਟਮ ਮਿਲਦੀ ਹੈ ਨਾ ਖਾਣ ਪੀਣ ਵਾਸਤੇ, ਉਹਦਾ ਮੁੱਲ ਨਹੀਂ ਹੁੰਦਾ। ਉਹਦਾ ਨਾ ਇੱਥੇ ਆ ਕੇ ਕੋਈ ਮੁੱਲ ਪੁੱਛਦਾ, ਬਸ ਉਹ ਕਹਿੰਦੇ ਨੇ ਇੰਨਾ ਆਹ ਕਰ ਦਿਓ, ਇੰਨਾ ਆਹ ਕਰ ਦਿਓ। ਹਰੇਕ ਕਿਸਮ ਦਾ ਇਹ ਪਕੌੜਾ ਬਣਾਉਂਦੇ ਨੇ। ਖਾਸ ਕਰਕੇ ਆਈਸਕ੍ਰੀਮ ਵਾਲੇ ਜਿਹੜੇ ਪਕੌੜੇ ਨੇ, ਦੂਰ ਦੂਰ ਤੱਕ ਇਹਨਾਂ ਦੇ ਮਸ਼ਹੂਰ ਨੇ। ਜਦੋਂ ਖਾਵਾਂਗੇ ਨਾ, ਉਦੋਂ ਪਤਾ ਲੱਗੂ ਕਿਉਂ ਟੇਸਟ ਮਤਲਬ ਇੰਨਾ ਵਧੀਆ ਟੇਸਟੀ ਹੈ। ਮੈਂ ਬਹੁਤੀ ਤਾਰੀਫ ਨਾ ਕਰਾਂ, ਪਕੌੜੇ ਬਣ ਰਹੇ ਨੇ, ਮੈਨੂੰ ਥੋੜਾ ਜਿਹਾ ਐਂ ਹੋ ਰਿਹਾ ਵੀ ਛੇਤੀ ਆਉਣ। ਸੋ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਨਾਲੇ ਤਾਂ ਵਧੀਆ ਵਧੀਆ ਲੋਕਾਂ ਨਾਲ ਮੇਲ ਮਿਲਾਪ ਹੁੰਦਾ, ਨਾਲੇ ਆਈਟਮ ਵਧੀਆ ਖਾਣ ਨੂੰ ਵਧੀਆ ਮਿਲਦੀ ਹੈ।
ਜੋਗਾ ਸਿੰਘ ਜੀ, ਇਹ ਕਹਿੰਦੇ ਨੇ ਕਿ ਇੱਕ ਵਾਰੀ ਆਰਡਰ ਕਰਨਾ, ਮੁੜ ਕੇ ਅਸੀਂ ਆਰਡਰ ਨਹੀਂ ਦਿੰਦੇ।
ਇਹ ਤਾਂ ਗੱਲ ਪੱਕੀ ਹੈ ਜੀ। ਕਿਉਂ ਮਤਲਬ ਹੋਰਾਂ ਦਾ ਆਰਡਰ ਭੁਗਤਾਇਆ ਹੁੰਦਾ, ਹੁਣ ਮੇਰੇ ਵਰਗਾ ਆਂਢੀਆਂ ਗੁਆਂਢੀਆਂ ਦੇ ਆਰਡਰ ਲਿਆ ਹੁੰਦਾ, ਇਹਨਾਂ ਕੋਲ ਫਿਰ ਉਹ ਸਮਾਨ ਉਹਨਾਂ ਨਾ ਪਹਿਲਾਂ ਬਾਹਰਲਿਆਂ ਨੂੰ ਇਹ ਜ਼ਿਆਦਾ ਤਰੀਕੇ, ਏਡੀ ਦੂਰੋਂ ਚੱਲ ਕੇ ਆਉਂਦਾ ਬੰਦਾ, ਉਹਨੂੰ ਸਮਾਨ ਨਾ ਮਿਲੇ ਫਿਰ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਤਾਂ ਮਤਲਬ ਉਹਨਾਂ ਕੀ ਆਰਡਰ ਦਿੰਦੇ ਹਾਂ ਜਿੰਨੇ ਕਿ ਸਾਨੂੰ ਲੋੜ ਹੁੰਦੀ ਹੈ।
ਜੀ, ਇਹ ਸਨ ਸਾਨੂੰ ਜੋਗਾ ਜੀ ਤੇ ਦੁਕਾਨਦਾਰ ਵੀਰ, ਜਿਨ੍ਹਾਂ ਨੇ ਦੱਸਿਆ ਕਿ ਇਸ ਦੁਕਾਨ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ 55 ਸਾਲ ਤੋਂ ਇਹ ਪਕੌੜਾ ਦਾ ਕੰਮ ਕਰ ਰਹੇ ਹਨ ਅਤੇ 20 ਸਾਲਾਂ ਤੋਂ ਇਹ ਆਈਸਕ੍ਰੀਮ ਦੇ ਪਕੌੜੇ ਬਣਾ ਰਹੇ ਹਨ। ਭਗਵੰਤ ਮਾਨ ਸਾਹਿਬ ਦੀ ਜਦੋਂ ਕੈਸਟ ਆਈ ਸੀ ਕੁਲਫੀ ਗਰਮਾ ਗਰਮ, ਉਸੇ ਤੋਂ ਪ੍ਰੇਰਿਤ ਹੋ ਕੇ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਅਸੀਂ ਆਈਸਕ੍ਰੀਮ ਦੇ ਪਕੌੜੇ ਬਣਾਈਏ। ਸ਼ੁਰੂ ਦੇ ਵਿੱਚ ਸਫਲਤਾ ਨਾ ਮਿਲੀ, ਲੇਕਿਨ ਲੱਗੇ ਰਹੇ, ਹਿੰਮਤ ਨਾ ਹਾਰੀ। ਜੇ ਹਿੰਮਤ ਨਹੀਂ ਹਾਰੀ ਤਾਂ ਇਹਨਾਂ ਨੇ ਸਫਲਤਾ ਵੀ ਹਾਸਲ ਕੀਤੀ ਤੇ ਅੱਜ ਇਹਨਾਂ ਦੀ ਦੁਕਾਨ ਦੇ ਉੱਪਰ ਜਿੰਨੇ ਵੀ ਇੱਥੇ ਆਫੀਸਰ ਸਾਹਿਬਾਨ ਹਨ ਜਾਂ ਮਿਨਿਸਟਰ ਹਨ, ਉਹ ਤਾਂ ਆਂਦੇ ਨੇ, ਤਾਂ ਦੂਜੀਆਂ ਸਟੇਟਾਂ ਦੇ ਵਿੱਚੋਂ ਵੀ ਜਦੋਂ ਕੋਈ ਇੱਥੇ ਮੰਤਰੀ ਸੰਤਰੀ ਜਾਂ ਕੋਈ ਅਫਸਰ ਆਂਦਾ ਤਾਂ ਉਹ ਵੀ ਇਹਨਾਂ ਦੀ ਦੁਕਾਨ ਦੇ ਉੱਤੇ ਆ ਕੇ ਇਹ ਆਈਸਕ੍ਰੀਮ ਦੇ ਪਕੌੜੇ ਜ਼ਰੂਰ ਖਾਂਦੇ ਹਨ ਅਤੇ ਇਹਨਾਂ ਵੱਲੋਂ ਸਿਰਫ ਇੱਕ ਵਾਰੀ ਆਰਡਰ ਲਿਆ ਜਾਂਦਾ ਹੈ, ਉਸ ਤੋਂ ਬਾਅਦ ਉਸ ਨੂੰ ਮਨਾ ਕਰ ਦਿੱਤਾ ਜਾਂਦਾ ਹੈ, ਕਿਉਂਕਿ ਪਕੌੜੇ ਘੱਟ ਹੁੰਦੇ ਨੇ ਤੇ ਜੋ ਉਮੀਦਵਾਰ ਹੁੰਦੇ ਹਨ, ਗ੍ਰਾਹਕ ਹੁੰਦੇ ਹਨ, ਉਹ ਵੱਧ ਹੁੰਦੇ ਹਨ। ਇਸ ਕਰਕੇ ਇਹ ਆਰਡਰ ਘੱਟ ਲੈਂਦੇ ਨੇ, ਕਿਉਂਕਿ ਇਹਨਾਂ ਦੀ ਇਹ ਸੋਚ ਹੈ ਕਿ ਹਰ ਕੋਈ ਬੰਦਾ ਸਾਡੇ ਪਕੌੜਿਆਂ ਦਾ ਟੇਸਟ ਕਰ ਸਕੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਚੈਨਲ ਸਤਰੰਗ।